ਅਤੇ ਅਕਾਲ ਤਖਤ ਸਾਹਿਬ ਦੇ ਪ੍ਰਭੂ ਸਤਾ ਲਈ ਸ਼ਹੀਦ ਹੋਏ ਸ਼ਹੀਦ ਬਾਬਾ ਗੁਰਬਖਸ਼ ਸਿੰਘ ਜੀ ਗੁਰਦੁਆਰਾ ਸਾਹਿਬ ਵਿਖੇ ਮੌਜੂਦਾ ਸੰਘਰਸ਼ ਮੰਜਲਿਆ ਕਾਲਿਸਤਾਨ ਦੇ ਲਈ ਸੰਘਰਸ਼ ਕਰਨ ਵਾਲੇ ਸਾਰੇ ਉਮਰ ਆਪਣੀ ਸੰਘਰਸ਼ ਲੈ ਕੇ ਲਾਉਣ ਵਾਲੇ ਦਾਲ ਕਾਲਸਾ ਦੇ ਸਰਪ੍ਰਸਤ ਸਰਦਾਰ ਗਜਿੰਦਰ ਸਿੰਘ ਅਤੇ ਕੈਨੇਡਾ ਦੀ ਧਰਤੀ ਦੇ ਉੱਤੇ ਭਾਰਤੀ ਖੁਫੀਆ ਏਜੰਸੀਆਂ ਵੱਲੋਂ ਸ਼ਹੀਦ ਕੀਤੇ ਗਏ ਭਾਈ ਹਰਦੀਪ ਸਿੰਘ ਨੇ ਜੇਰ ਨੂੰ ਯਾਦ ਕਰਦਾ ਆਇਆ। ਸ਼੍ਰੀ ਅਕਨਤਪੜ ਸਾਹਿਬ ਦੇ ਭੋਗ ਪਏ ਨੇ। ਇਸ ਸਮਾਗਮ ਦੇ ਵਿੱਚ ਇਸ ਭੋਗ ਦੇ ਵਿੱਚ ਧਾਰਮਿਕ ਅਤੇ ਪੰਥਕ ਰਾਜਨੀਤਿਕ ਸ਼ਖਸੀਤਾਂ ਨੇ ਇਸ ਮੌਜੂਦ ਕੀਤੀ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਧਾਮੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਾਹਿਬ ਸਰਦਾਰ ਸਿਮਰਜੀਤ ਸਿੰਘ ਮਾਨ, ਨਾਲ ਖਾਲਸਾ ਦੀ ਸਮੂਹ ਜੀ ਟੀਮ ਭਾਈ ਨਰਿੰਦਰ ਸਿੰਘ ਜੀ ਚੋੜਾ ਭਾਈ ਦਲਜੀਤ ਸਿੰਘ ਪਟੋੜਾ ਦੇ ਟੀਮ ਸਾਰੇ ਸਾਰੇ ਪਹੁੰਚੇ ਸਾਰੇ ਬਾਕੀ ਜਿੰਨੇ ਸੰਗਤ ਪਹੁੰਚੇ ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਆ ਉੱਥੇ ਵਿਸ਼ੇਸ਼ ਤੌਰ ਦੇ ਉੱਤੇ ਭਾਈ ਕਜਿੰਦਰ ਸਿੰਘ ਉਹਨਾਂ ਦੇ ਪਰਿਵਾਰਕ ਮੈਂਬਰ ਇੱਧਰ ਖੜੇ ਨੇ ਉਹਨਾਂ ਦੇ ਭਰਾਤਾ ਜੀ ਉਹਨਾਂ ਦੇ ਭੈਣ ਜੀ ਭਾਈ ਚਟਾਣਾ ਜੀ ਦੇ ਭੈਣ ਜੀ ਉਹ ਵੀ ਪਹੁੰਚੇ ਸੀ ਭਾਈ ਰਾਜੂ ਸ਼ਹੀਦ ਭਾਈ ਰਾਜੂ ਦੇ ਉਹਨਾਂ ਦੇ ਮਾਤਾ ਜੀ ਪਹੁੰਚੇ ਸੋ ਬਾਕੀ ਜਿੰਨੇ ਸੰਗਤਾਂ ਪਹੁੰਚਿਆ ਉਹਨਾਂ ਸਾਰਿਆਂ ਨੂੰ ਅਸੀਂ ਧੰਨਵਾਦ ਕਰਦੇ ਆ ਜਿੱਥੇ ਪੰਥਕ ਔਰ ਖਾਲਸਤਾਨ ਦੇ ਮੰਝਲ ਤੇ ਪਾਂਦੀ ਜਥੇਬੰਦੀਆਂ ਦੇ ਨੁਮਾਇੰਦੇ ਪਹੁੰਚੇ ਨੇ ਉੱਥੇ ਗੁਰਦੁਆਰਾ ਸਾਹਿਬਾਨ ਦਾ ਪ੍ਰਬੰਧ ਵੇਖ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਵੀ ਪਹੁੰਚੇ ਆਏ ਹਰਦੀਪ ਸਿੰਘ ਨੇਜਰ ਦੀ ਸ਼ਹਾਦਤ ਦੇ ਬਾਰੇ ਦੇ ਵਿੱਚ ਦੋ ਸਾਲਾਂ ਦੇ ਵਿੱਚ ਬਹੁਤ ਸਾਰੀਆਂ ਡਿਵੈਲਪਮੈਂਟਸ ਹੋਈਆਂ ਹੈ ਬਾਰ-ਬਾਰ ਉਹਨਾਂ ਦੇ ਉੱਤੇ ਕਮੈਂਟਸ ਕੀਤੇ ਗਏ ਮੈਂ ਉਸ ਚੀਜ਼ ਦੇ ਚ ਲੰਬੇ ਚੌੜੇ ਪ੍ਰੋਸੈਸ ਦੇ ਵਿੱਚ ਨਹੀਂ ਜਾਣਾ ਅੱਜ ਉਹਨਾਂ ਦਾ ਕੇਸ ਮਾਰਕ ਕਾਰਨੀ ਜਿਹੜੇ ਮੌਜੂਦਾ ਕੈਨੇਡਾ ਦੇ ਪ੍ਰਧਾਨ ਮੰਤਰੀ ਨੇ ਉਹਨਾਂ ਨੇ ਵੀ ਜਿਹੜੀ G7 ਹੋਈ ਆ ਉਹਦੇ ਵਿੱਚ ਜਦੋਂ ਭਾਈ ਹਰਦੀਪ ਸਿੰਘ ਨੇਚਰ ਦਾ ਉਹਨਾਂ ਨੂੰ ਸਵਾਲ ਪੁੱਛਿਆ ਗਿਆ ਤੇ ਉਹਨਾਂ ਵੀ ਬੜੇ ਠਰਮੇਦਨ ਵਾਲੀ ਗੱਲ ਕਹੀ ਆ ਕਿ ਇਹ ਮੈਟਰ ਸਾਡੀ ਜੁਡੀਸ਼ਰੀ ਦੇ ਕੋਲ ਆ ਔਰ ਮੈਂ ਉਹਦੇ ਉੱਤੇ ਬਹੁਤਾ ਜਿਆਦਾ ਕਮੈਂਟ ਨਹੀਂ ਕਰਨਾ ਚਾਹੁੰਦਾ ਸੋ ਬੇਸ਼ੱਕ ਉਹਨਾਂ ਦੀ ਸ਼ਹਾਦਤ ਨੂੰ 2 ਸਾਲ ਪੂਰੇ ਹੋ ਗਏ ਨੇ ਪਰ 2 ਸਾਲ ਦੇ ਵਿੱਚ ਉਹਨਾਂ ਦੀ ਸ਼ਹਾਦਤ ਨੇ ਖਾਲਸਾਣ ਦੇ ਸੰਘਰਸ਼ ਨੂੰ ਪੰਜਾਬ ਪ੍ਰਦੇਸ਼ਾਂ ਦੇ ਵਿੱਚ ਵਸਦੇ ਸਿੱਖ ਡਾਇਸਪੋਰਾ ਤੋਂ ਚੁੱਕ ਕੇ ਇੰਟਰਨੈਸ਼ਨਲ ਪੱਧਰ ਤੇ ਉੱਤੇ ਜਿਹੜੀਆਂ ਦੁਨੀਆ ਦੀ ਆਪਣੀਆਂ ਤਾਕਤਾਂ ਖਵਾਉਂਦੀਆਂ ਸੀ ਉਹਨਾਂ ਦੇ ਟੇਬਲਾਂ ਦੇ ਉੱਤੇ ਉਹਨਾਂ ਦੀਆਂ ਜ਼ੁਬਾਨਾਂ ਦੇ ਉੱਤੇ ਕਾਲਿਸਤਾਨ ਦਾ ਨਾਮ ਸੰਘਰਸ਼ ਜਿਹੜਾ ਆ ਉਹ ਪਛਾ ਦਤਾ ਹੈ ਸੋ ਸ਼ਹੀਦਾਂ ਦਾ ਖੂਨ ਰੰਗ ਜਿਹੜਾ ਉਹ ਬਖਾਲਦਾ ਹੈ ਸੋ ਅਸੀਂ ਉਹ ਪ੍ਰਤੱਖ ਵੇਖਿਆ ਦੂਸਰੀ ਬੇਨਤੀ ਇੱਥੇ ਬਾਕੀ ਲੀਡਰ ਸਾਹਿਬਾਨਾਂ ਨੇ ਵੀ ਤੁਹਾਡੇ ਨਾਲ ਸੰਬੋਧਨ ਹੋਣਾ ਮਾਨ ਸਾਹਿਬ ਨੇ ਵੀ ਬੜਾ ਆ ਸੋ ਦੂਸਰੀ ਸੰਕੇਪ ਦੇ ਵਿੱਚ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਜਦੋਂ ਭਾਈ ਹਰਦੀਪ ਸਿੰਘ ਨੇ ਚਰਦੀ ਸ਼ਹਾਦਤ ਹੋਈ ਸੀ ਉਸ ਤੋਂ ਬਾਅਦ ਜਿਹੜਾ ਪਹਿਲਾ ਉਹਨਾਂ ਦਾ ਭੋਗ ਇਸੇ ਸਥਾਨ ਦੇ ਉੱਤੇ ਬਾਬਾ ਗੁਰਬਖਸ਼ ਸਿੰਘ ਜੀ ਸ਼ਹੀਦ ਵਿਖੇ ਪਾਇਆ ਗਿਆ ਸੀ ਸੌਰੀ ਉਹਨਾਂ ਦਾ ਜਿਹੜਾ ਭੋਗ ਹੈ ਉਹ ਗੁਰਦਾਰਾ ਸੰਤੋਖ ਸਰ ਸਾਹਿਬ ਪਾਇਆ ਗਿਆ ਸੀ ਪਰ ਭਾਈ ਕਜਿੰਦਰ ਸਿੰਘ ਉਹਨਾਂ ਦਾ ਜਿਹੜਾ ਭੋਗ ਸੀਗਾ ਪਿਛਲੇ ਸਾਲ ਉਹ ਇਸੇ ਸਥਾਨ ਦੇ ਉੱਤੇ ਪਾਇਆ ਗਿਆ ਸੀ ਔਰ ਇੱਥੇ ਬੋਲਦਿਆਂ ਆਇਆ ਪੂਰਨ ਸਮੇਂ ਦੇ ਅਕਾਲ ਤਖਤ ਸਹਿਬ ਦੇ ਜਥੇਦਾਰ ਸਾਹਿਬ ਸਿੰਘ ਸਾਹਿਬ ਗਿਆਨੀ ਰਕबीर ਸਿੰਘ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇੱਕ ਹਦਾਇਤ ਦਿੱਤੀ ਸੀ ਕਿ ਇਨ੍ਹਾਂ ਸ਼ਖਸੀਅਤਾਂ ਦੀ ਤਸਵੀਰ ਕੇਂਦਰੀ ਸੇਕ ਅਜਾਇਬ ਘਰ ਦੇ ਵਿੱਚ ਲਗਾਈ ਜਾਵੇ ਇੱਕ ਸਾਲ ਪੂਰਾ ਸਮਾਂ ਬੀਤ ਚੁੱਕਿਆ ਹੈ ਔਰ ਇੱਕ ਸਾਲ ਬੀਤਣ ਦੇ ਬਾਅਦ ਵੀ ਇਨ੍ਹਾਂ ਸ਼ਖਸੀਅਤਾਂ ਨੂੰ ਅਣਗੌਲਿਆ ਕੀਤਾ ਜਾ ਰਿਹਾ ਹੈ ਬਹੁਤ ਸਾਰੀਆਂ ਹੋਰ ਤਸਵੀਰਾਂ ਲਾਉਣ ਦਾ ਐਲਾਨ ਹੋ ਚੁੱਕਿਆ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ 1 ਸਾਲ ਦੇ ਵਿੱਚ ਪਰ ਜਿਨ੍ਹਾਂ ਨੇ ਕੌਮ ਦੇ ਲਈ ਸੰਘਰਸ਼ ਕੀਤਾ ਜਿਨ੍ਹਾਂ ਨੇ ਕੌਮ ਦੇ ਹੱਕਾਂ ਲਈ ਸੰਘਰਸ਼ ਕੀਤਾ ਔਰ ਜਿਨ੍ਹਾਂ ਨੇ ਜਾਨਾਂ ਵਾਰੀਆਂ ਨੇ ਉਹਨਾਂ ਨੂੰ ਅੱਜ ਵੀ ਜਾਣੇ ਅਣਜਾਣ ਪਾਈਕ ਜੰਦਰ ਸਿੰਘ ਦੇ ਵਿਛੋੜੇ ਤੋਂ 1 ਸਾਲ ਬਾਅਦ ਅਤੇ ਪਾਈ ਹਰਦੀਪ ਸਿੰਘ ਦੀ ਦੂਸਰੇ ਸ਼ਹੀਦੀ ਸਮਾਗਮ ਤੇ ਉੱਤੇ ਅਸੀਂ ਫੇਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਯਾਦ ਦਿਵਾਉਣਾ ਚਾਹੁੰਦੇ ਆਂ ਔਰ ਉਹਨਾਂ ਨੂੰ ਅਪੀਲ ਵੀ ਕਰਦੇ ਆਂ ਉਹਨਾਂ ਨੂੰ ਬੇਨਤੀ ਵੀ ਕਰਦੇ ਆਂ ਕਿ ਇਹਨਾਂ ਸ਼ਖਸੀਅਤਾਂ ਦੀ ਤਸਵੀਰ ਕੇਂਦਰੀ ਸੇਕ ਅਜਾਇਬ ਘਰ ਦੇ ਵਿੱਚ ਸ਼ਿਸ਼ੋਭਿਤ ਕੀਤੀ ਜਾਵੇ ਤਾਂ ਕਿ ਇਹਨਾਂ ਦੇ ਸੰਘਰਸ਼ ਪਰ ਜਿਹੜਾ ਜੀਵਨ ਹੈ ਸੰਘਰਸ਼ ਵਿੱਚ ਜੀਵਨ ਉਹਨੂੰ ਸੱਚੀ ਸ਼ਰਧਾ ਅਜਲੀ ਦਿੱਤੀ ਜਾ ਸਕੇ ਔਰ ਭਾਈ ਹਰਦੀਪ ਸਿੰਘ ਨਿਚਰ ਤੇ ਰਾਹੀ ਪੂਰੀ ਦੁਨੀਆ ਨੂੰ ਇਹ ਸੁਨੇਹਾ ਦਿੱਤਾ ਜਾ ਸਕੇ ਖਾਸ ਤੌਰ ਤੇ ਇੰਡੀਆ ਨੂੰ ਕਿ ਜਿਨ੍ਹਾਂ ਨੂੰ ਤੁਸੀਂ ਐਲੀਮੀਨੇਟ ਕਰਨਾ ਚਾਹੁੰਦੇ ਹੋ ਜਿਨ੍ਹਾਂ ਨੂੰ ਤੁਸੀਂ ਖਤਮ ਕਰਨਾ ਚਾਹੁੰਦੇ ਹੋ ਉਹ ਕੇਂਦਰੀ ਸੇਕਾ ਅਜਾਇਬ ਘਰ ਦੇ ਵਿੱਚ ਰਹਿੰਦੇ ਆਇਆ ਰਹਿੰਦੀ ਦੁਨੀਆ ਤੱਕ ਕੀ ਸੰਦੇਸ਼ ਦਿੰਦੇ ਰਹਿਣਗੇ ਸੋ ਇਹ ਫਰਜ ਸ਼੍ਰੋਮਣੀ ਕੌਰਦਾਰਾ ਪ੍ਰਬੰਧਕ ਕਮੇਟੀ ਨੂੰ ਨਿਭਾਉਣਾ ਚਾਹੀਦਾ ਸੋ ਮੈਂ ਆਪਣੇ ਕਾਲ ਨੂੰ ਇੱਥੇ ਵਿਸ਼ਰਾਮ ਦਿੰਦਾ ਆ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਾਹਿਬ ਸਰਦਾਰ ਸਿਮਰਜੀਤ ਸਿੰਘ ਮਾਨ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਪ੍ਰੈਸ ਨੂੰ ਸੰਬੋਧਨ ਕਰ ਇਹ ਤੋਂ ਮਾਨਸਾ ਪਹਿਲਾ ਸੰਬੋਧਨ ਕਰਨ ਦੀ ਕਰਦੇ ਇਸ ਸਾਲ ਵੀ ਜਾਂ ਤੇ ਬਾਪੂ ਦੀ ਸ਼ੋਹਰਤ ਕਿਸੇ ਤਰ੍ਹਾਂ ਨਹੀਂ ਲਾਈ ਕਿ ਉਹ ਇਨਾਂ ਨੂੰ ਸੁਨੇਹਾ ਦੇ ਕਾਉਂਸੀ ਜਦ ਕੀ ਜਗਤਾਰ ਸਾਹਿਬ ਨੇ ਕਹੇ ਲੱਭਾਂ ਦੇ ਦੀ ਲੈਪਤ ਨਹੀਂ ਮੰਨ ਕੇ ਤੱਕ ਜਵਾਬ ਉਹ ਜਵਾਬ ਉਹ ਇਹ ਕਹਿ ਰਿਹਾ ਕਿ ਇਹ ਜਵਾਬ ਸ਼੍ਰੋਮ ਕਮੇਟੀ ਦੇ ਕੋਲੋਂ ਲੈਣ ਵਾਲਾ ਪਾਈ ਹਰਦੀਪ ਸਿੰਘ ਨਿੱਜਰ ਨੂੰ ਗੁਰੂ ਗ੍ਰੰਥ ਸਾਹਿਬ ਜੀ ਹਜ਼ੂਰੀ ਦੇ ਵਿੱਚ ਸਿੰਘ ਸਾਹਿਬਾਨ ਨੇ ਤਾਬਿਆਂ 'ਚ ਬੈਠ ਕੇ ਸ਼ਹੀਦ ਦਾ ਦਰਜਾ ਦਿੱਤਾ ਆਇਆ ਸੋ ਇੱਕ ਉਹ ਜੇ ਮੰਨਦੇ ਨੇ ਨਹੀਂ ਮੰਨਦੇ ਇਹ ਸਵਾਲ ਉਹਨਾਂ ਦਾ ਬੰਦ ਆ ਸਾਡੇ ਹਰਦੀਪ ਸਿੰਘ ਨਿੱਜਰ ਖੀਤ ਸਭ ਤੋਂ ਵੱਡੀ ਗੱਲ ਹੈ ਕਿ ਕੈਨੇਡਾ ਦੀ ਪਾਰਲੀਮੈਂਟ ਨੇ ਹਰਦੀਪ ਸਿੰਘ ਨਿੱਜਰ ਨੂੰ ਟ੍ਰਿਬਿਊਟ ਦਿੱਤੇ ਨੇ ਉਹਨਾਂ ਨੇ 2 ਮਿੰਟ ਸਾਇਲੈਂਸ ਰੱਖ ਕੇ ਸਰਦਾਰ ਹਰਦੀਪ ਸਿੰਘ ਨਿਜਰ ਨੂੰ ਟ੍ਰਿਬਿਊਟ ਦਿੱਤੇ ਸੀਗੇ ਛਟਾ ਜਲੀ ਦਿੱਤੀ ਸੀ ਕਿ ਕੈਨੇਡਾ ਦੀ ਸਰਕਾਰ ਉਹਨਾਂ ਦੀ ਪਾਰਲੀਮੈਂਟ ਉਹਨੂੰ ਸਤਿ ਸ਼ਰਾਂਝੀ ਦੇ ਸਕਦੀ ਹੈ ਟ੍ਰਿਬਿਊਟ ਦੇ ਸਕਦੀ ਹੈ ਤੇ ਅਸੀਂ ਇਹ ਤਵੱਫਕ ਸਿੱਖ ਪਾਰਲੀਮੈਂਟ ਅਖਬਾਰ ਵਾਲੀ ਸ਼੍ਰੋਮਣੀ ਕਮੇਟੀ ਦੁਆਰਾ ਪ੍ਰਬੰਧਕ ਕਮੇਟੀ ਕੋਲੋਂ ਵੀ ਕਰ دیا۔ ਕਿ ਇਹਨਾਂ ਦੇ ਵੀ ਜਨਰਲ ਹਾਊਸ ਦੇ ਵਿੱਚ ਟ੍ਰਿਬਿਊਟ ਛਟਾ ਜਲੀ ਦਿੱਤੀ। ਸਰ ਇੱਕ ਕੱਲ੍ਹ ਮਾਨ ਸਾਹਿਬ ਪਹਿਲਾਂ ਕਰ ਲੈ। ਫਿਰ ਸਵਾਲ ਬਾਅਦ ਚਲਾਵਾਂਗੇ। ਪਰ ਉਸ ਵਾਰ ਲਈ ਇਹ ਪਗੋ ਮਾਨਸਤ ਕਰ ਗਿਆ ਆਧਿਆંતਰ ਉਹ ਸਾਹਿਬ ਬਹੁਤ ਵਰੀ ਜਨਤਪਤੀ ਨੇ ਬੜਾ ਸਿੱਖ ਦਿੱਤਾ ਪੰਤੀ ਸਿੰਘਾਂ ਨੂੰ ਸ਼ਿਹਾਮ ਟੈਲੀ ਲੇਕਿਨ ਕੋਈ ਵੀ ਸਰਕਾਰ ਹੁੰਦੀ ਆ ਉਹ ਵਾਦਾ ਕਰ ਲੈਂਦੀ ਹੈ ਲੇਕਿਨ ਉਸ ਬਾਅਦ ਉੱਪਰ ਜਾਂਦੀ ਜਿੱਦਾਂ ਕੇਜੂਲ ਸਾਹਿਬ ਨੇ ਕਹਿ ਪੁਤਰੀ ਸਰਕਾਰ ਆਏਗੀ ਸਭ ਤੋਂ ਪਹਿਲਾਂ ਪੰਤੀ ਸਿੱਖਾਂ ਨੂੰ ਰਾਹ ਗਿਆ ਜੇਕਰ ਉਹਨਾਂ ਨੇ ਜੇ ਤੋ ਪੁੱਛੀ ਤਾਂ ਉਹ ਕਹਿੰਦੇ ਨੇ ਵੀ ਇਹ ਸੈਂਟਰ ਦਾ ਗੱਲ ਆ ਤਾਂ ਕਟਾਪ ਕਿਤੇ ਮਾਰੀ ਸਿਕਾਨੇ ਕੋਈ ਹੋ ਕੋਈ ਸਿਆਸੀ ਦਾ ਪਰਣੀ ਨਹੀਂ ਵਿਦੇਸ਼ੀ ਭੂਮਨੀਆ ਦੇ ਵਿੱਚ ਸਾਡੀ ਕੋਈ ਗੱਲ ਨਹੀਂ ਸੁਣਦਾ ਗ੍ਰਹਿ ਭਾਵ ਦੇ ਵਿੱਚ ਕੋਈ ਨਹੀਂ ਸੁਣਦਾ ਡਿਫੈਂਸ ਦੇ ਵਿੱਚ ਕੋਈ ਨਹੀਂ ਸਾਡੀ ਇਹ ਸ਼ਬੂਜੀਤ ਜਿਹੜੀ ਮੋਤੀ ਸਾਹਿਬ ਦੀ ਸਿਕਿਉਰਿਟੀ ਕਮੇਟੀ ਹੈ ਜਿਹੜੀ ਜਨਗਤ ਆਲਾਨ ਕਰਦੀ ਹੈ ਉਹ ਦੇਖ ਬ੍ਰਿਜ ਕਿਵੇਂ ਸਿੱਖਦਾ ਐਂਟੀਆ ਗਿਆ ਸਜਾਓ ਤੇ ਹਿੰਦੂ ਤੇ ਕੋ ਸੰਪਾਣਨਾ ਦੇ ਆਪਸ ਦੇ ਵਿੱਚ ਜੰਗ ਖੜਾ ਕਰਤਾ ਤੇ ਪੰਜਾਬ ਦੇ ਵਿੱਚ ਸਾਡੇ ਤੇ ਇੰਨਾ ਜ਼ੁਲਮ ਹੋ ਰਿਹਾ ਹੈ ਕਿ ਭਾਈ ਗੁਜਰਤ ਦੇ ਪਾਕਿਸਤਾਨ ਦੇ ਵਿੱਚ ਜਾ ਕੇ ਰਹੇ ਹੈ ਔਰ ਡਿਟਸ ਆਫ ਕੈਂਡੀਡੇਟ ਦੇ ਵਿੱਚ ਕੂਚ ਕੀਤੀ ਹੈ ਸੋ ਬੇਰਾ ਮਤਲਬ ਹੈ ਕਿ ਸਿੱਖ ਉਹ ਇੱਕ ਜਿੰਨਾਮੀ ਭਰੇ ਹੈ ਅਸੀਂ ਦੁਗਾਦਾਨ ਇਸ਼ਨਾਨ ਕਰਕੇ ਆਉਂਦੇ ਹੈ ਤੇ ਹੁਣ ਪਤਾ ਨਹੀਂ ਅਸੀਂ ਉਹ ਪਹਾੜ ਦੇ ਚਿਰਥ ਦੇ ਉੱਤੇ ਗਏ ਹੈ ਕਿੱਨੇ ਗਏ ਸੋ ਬੇਰਾ ਫੈਨਟਾਪਾ ਹੋਵੇ ਕਿ ਦੇਖੋ ਸਿੱਖ ਲੀਡਰਸ਼ਿਪ ਹੈ ਉਹ ਸਿੱਖਾਂ ਦੀ ਸੁਪਰੀਮੇਟੀ ਵਾਟਛੈਤ ਕਰਨ ਦੀ ਕਰਦੀ ਪੰਜਾਬ ਦੀ ਕਰਦੀ ਕਰਦੀ ਬਾਰਡਰ ਖੋਲਣ ਦੀ ਕਰਦੀ ਕਰਦੀ ਕੋਈ ਵੀ ਜਿਹੜੇ ਸਿੱਖਾਂ ਦੇ ਕੰਮ ਹੈਗੇ ਆ ਤੇ ਸਾਡਾ ਕੋਲ ਸਿੱਖ ਡੇਡਾਂ ਦੇ ਵਿੱਚ ਬੈਠੇ ਆ ਉਹਨਾਂ ਤੋਂ ਕੋਈ ਕਰਦੇ ਕੀਤੇ ਹੈਗੇ ਸੁਵੇਰਾ ਬਦਲ ਬੈਕ ਦੀ ਡੇਡ ਡੋਕ ਆਪਾਂ ਹੈਗੇ ਆ ਇੰਨਾ ਦਾ ਵੀ ਫਿਕਰ ਹੈ ਕਿ ਇਹ ਜੁਮਤੇ ਹੋ ਐ ਜਮਾਇਦੇ

在南美上面，总出事。